ਜਦੋਂ ਕੋਈ ਸਨਮਾਨ ਵਿੱਚ ਕਿਸੇ ਨੂੰ ਫੁੱਲਾਂ ਦਾ ਹਾਰ ਪਾ ਕੇ ਪੈਰ ਛੂਹਣ ਦੇ ਲਈ ਝੁਕੇ, ਤਾਂ ਤੁਹਾਨੂੰ ਉਹ ਪਲ ਦੇਖਦੇ ਹੋਏ ਚੰਗਾ ਮਹਿਸੂਸ ਹੋਏਗਾ। 21 ਮਈ 1991 ਨੂੰ ਵੀ ਕੁਝ ਅਜਿਹਾ ਹੀ ਮਾਹੌਲ ਸੀ, ਪਰ ਅਚਾਨਕ ਇੱਕ ਜ਼ਬਰਦਸਤ ਧਮਾਕੇ ਤੋਂ ਬਾਅਦ ਸਭ ਕੁਝ ਬਦਲ ਗਿਆ। ਅਸੀਂ ਗੱਲ ਕਰ ਰਹੇ ਹਾਂ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਕਤਲਕਾਂਡ ਦੀ। ਇਸ ਵੀਡੀਓ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਆਖਰ ਵਜ੍ਹਾ ਕੀ ਸੀ ਕਿ ਰਾਜੀਵ ਗਾਂਧੀ ਨੂੰ ਬੰਬ ਨਾਲ ਉਡਾ ਦਿੱਤਾ ਗਿਆ। ਕਤਲਕਾਂਡ ਦੇ ਪਿੱਛੇ ਹੱਥ ਕਿਸ ਦਾ ਸੀ? ਅਜਿਹਾ ਰਾਜੀਵ ਗਾਂਧੀ ਨੇ ਕੀ ਕੀਤਾ ਸੀ ਕਿ ਉਹਨਾਂ ਦੇ ਕਤਲ ਦੀ ਸਾਜ਼ਿਸ਼ ਰਚੀ ਗਈ ਅਤੇ ਇਸ ਕਤਲ ਦੀ ਸਾਜ਼ਿਸ਼ ਰਚਣ ਵਾਲਿਆਂ ਦਾ ਹੋਇਆ ਕੀ? ਦਿਨ ਸੀ 21 ਮਈ 1991 ਦਾ। ਮੌਕਾ ਲੋਕ ਸਭਾ ਚੋਣਾਂ ਦਾ ਸੀ। ਪ੍ਰਚਾਰ ਤੇ ਨਿਕਲੇ ਰਾਜੀਵ ਗਾਂਧੀ ਚੇਨਈ ਦੇ ਕੋਲ ਸ਼੍ਰੀ ਪਰੰਬਦੂਰ ਪਹੁੰਚੇ ਹੋਏ ਸਨ। ਉਹਨਾਂ ਦੇ ਸਵਾਗਤ ਵਿੱਚ ਗੀਤ ਗਾਏ ਜਾ ਰਹੇ ਸੀ, ਨਾਅਰੇ ਲਾਏ ਜਾ ਰਹੇ ਸੀ। ਹਰ ਕੋਈ ਰਾਜੀਵ ਗਾਂਧੀ ਨੂੰ ਦੇਖਣਾ ਅਤੇ ਛੂਹਣਾ ਚਾਹੁੰਦਾ ਸੀ। ਰਾਜੀਵ ਗਾਂਧੀ ਖੁਸ਼ ਸਨ ਅਤੇ ਲੋਕਾਂ ਨੂੰ ਮਿਲ ਵੀ ਰਹੇ ਸੀ। ਭੀੜ ਵਿੱਚੋਂ ਇੱਕ ਔਰਤ ਰਾਜੀਵ ਗਾਂਧੀ ਦੇ ਕੋਲ ਪਹੁੰਚੀ। ਉਸ ਦਾ ਨਾਂ ਧਨੂ ਦੱਸਿਆ ਜਾਂਦਾ ਹੈ। ਪਹਿਲਾਂ ਧਨੂ ਨੇ ਰਾਜੀਵ ਗਾਂਧੀ ਨੂੰ ਫੁੱਲਾਂ ਦਾ ਹਾਰ ਪਾਇਆ, ਫਿਰ ਉਹਨਾਂ ਦੇ ਪੈਰ ਛੂਹਣ ਦੇ ਲਈ ਝੁਕੀ, ਪਰ ਕੁਝ ਸੈਕਿੰਡ ਵਿੱਚ ਹੀ ਉਹ ਕੁਝ ਹੋਇਆ ਜਿਸ ਦੀ ਭਿਣਕ ਕਿਸੇ ਨੂੰ ਨਹੀਂ ਸੀ। ਰਾਜੀਵ ਗਾਂਧੀ ਦੇ ਪੈਰ ਛੂਹਣ ਦੇ ਲਈ ਝੁਕੀ ਔਰਤ ਨੇ ਆਪਣੇ ਕਮਰ ਤੇ ਬੰਨੇ ਹੋਏ ਵਿਸਫੋਟਕਾਂ ਵਿੱਚ ਬਲਾਸਟ ਕਰ ਦਿੱਤਾ। ਰਾਜੀਵ ਅਤੇ ਉਸ ਔਰਤ ਸਣੇ ਕੁੱਲ 16 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦਰਜਨਾਂ ਲੋਕ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਹੁਣ ਸਵਾਲ ਇਹ ਹੈ ਕਿ ਆਖਿਰ ਰਾਜੀਵ ਗਾਂਧੀ ਤੋਂ ਖਫਾ ਕੌਣ ਸੀ? 1984 ਵਿੱਚ ਆਪਣੀ ਮਾਂ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਰਾਜੀਵ ਗਾਂਧੀ 40 ਸਾਲ ਦੇ ਸਨ ਜਦੋਂ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ। 3 ਸਾਲ ਬਾਅਦ ਸਾਲ 1987 ਵਿੱਚ ਰਾਜੀਵ ਗਾਂਧੀ ਨੇ Indian Peace Keeping Force Sri Lanka ਭੇਜੀ। ਮਕਸਦ ਸੀ ਲਿੱਟੇ ਯਾਨੀ LTTE ਅਤੇ ਸ਼੍ਰੀਲੰਕਾ ਸਰਕਾਰ ਦੇ ਵਿਚਾਲੇ ਜਾਰੀ ਸਿਵਲ ਵਾਰ ਵਿੱਚ ਦਖਲ ਦੇਣਾ। LTTE ਜਥੇਬੰਦੀ ਸ਼੍ਰੀਲੰਕਾ ਸਰਕਾਰ ਤੋਂ ਤਮਿਲ ਲੋਕਾਂ ਦੇ ਲਈ ਵੱਖ ਮੁਲਕ ਦੀ ਮੰਗ ਕਰ ਰਹੀ ਸੀ, ਜਿਸ ਨੂੰ ਲੈ ਕੇ ਹਥਿਆਰਬੰਦ ਲਹਿਰ ਚਲਾਈ ਜਾ ਰਹੀ ਸੀ। Liberation Tigers of Tamil Eelam ਯਾਨੀ LTTE ਦਾ ਮੰਨਣਾ ਸੀ ਕਿ ਸ਼੍ਰੀਲੰਕਾ ਵਿੱਚ ਸਿਨਹਾਲਾ ਲੋਕ ਬਹੁ ਗਿਣਤੀ ਵਿੱਚ ਸਨ ਅਤੇ ਤਮਿਲ ਲੋਕਾਂ ਨੂੰ ਅਲੱਗ-ਥਲੱਗ ਕੀਤਾ ਜਾ ਰਿਹਾ ਹੈ। ਇੱਥੇ ਹੀ ਕਿਹਾ ਜਾਂਦਾ ਹੈ ਕਿ ਰਾਜੀਵ ਗਾਂਧੀ ਨੇ ਗਲਤੀ ਕਰ ਦਿੱਤੀ। ਉਹਨਾਂ ਨੇ ਸ਼੍ਰੀਲੰਕਾ ਵਿੱਚ ਪੀਸ ਕੀਪਿੰਗ ਫੋਰਸ ਭੇਜ ਦਿੱਤੀ, ਜਿਸ ਦੀ ਭਾਰਤ ਵਿੱਚ ਅਤੇ ਵਿਦੇਸ਼ ਵਿੱਚ ਬਹੁਤ ਆਲੋਚਨਾ ਹੋਈ। LTTE ਨੇ ਮੰਨ ਲਿਆ ਕਿ ਰਾਜੀਵ ਗਾਂਧੀ ਦਾ ਫੈਸਲਾ ਸਾਡੇ ਖਿਲਾਫ ਹੈ ਅਤੇ ਉੱਥੋਂ ਹੀ ਉਹਨਾਂ ਨੇ ਇਹ ਗੱਲ ਪੱਕੀ ਕਰ ਲਈ ਕਿ ਰਾਜੀਵ ਗਾਂਧੀ ਨੂੰ ਅਸੀਂ ਛੱਡਾਂਗੇ ਨਹੀਂ।
1991 ਵਿੱਚ ਜਦੋਂ ਲੋਕ ਸਭਾ ਚੋਣਾਂ ਦੇ ਲਈ ਪ੍ਰਚਾਰ ਤੇ ਨਿਕਲੇ ਰਾਜੀਵ ਗਾਂਧੀ ਚੇਨਈ ਦੇ ਕੋਲ ਸ਼੍ਰੀ ਪੇਰੰਬਦੂਰ ਪਹੁੰਚੇ, ਤਾਂ ਉੱਥੇ ਲਿੱਟੇ ਨੇ ਰਾਜੀਵ ਤੇ ਹਮਲਾ ਕਰਨ ਦਾ ਪਲਾਨ ਬਣਾਇਆ ਹੋਇਆ ਸੀ ਅਤੇ ਇਸ ਨੂੰ ਅੰਜਾਮ ਤੱਕ ਵੀ ਪਹੁੰਚਾਇਆ। ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਕਤਲ ਦੇ ਕੁਝ ਮਹੀਨਿਆਂ ਬਾਅਦ LTTE ਦੇ ਨਾਲ ਜੁੜੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਿਹਾ ਜਾਂਦਾ ਹੈ ਕਿ ਮੁੱਖ ਮੁਲਜ਼ਮ ਸ਼ਿਵਰਾਸਨ ਅਤੇ ਉਸ ਦੇ ਸਾਥੀਆਂ ਨੇ ਗ੍ਰਿਫਤਾਰੀ ਤੋਂ ਪਹਿਲਾਂ ਸਾਇਨਾਈਡ ਖਾ ਲਿਆ। ਇਸ ਮਾਮਲੇ ਵਿੱਚ ਕੁੱਲ 41 ਲੋਕ ਗ੍ਰਿਫਤਾਰ ਕੀਤੇ ਗਏ। ਟਾਡਾ ਕੋਰਟ ਨੇ 26 ਲੋਕਾਂ ਨੂੰ ਮੌਤ ਦੀ ਸਜ਼ਾ ਸੁਣਾਈ। ਸਾਲ 1999 ਵਿੱਚ ਇਹਨਾਂ ਵਿੱਚੋਂ 19 ਲੋਕਾਂ ਨੂੰ ਸੁਪਰੀਮ ਕੋਰਟ ਨੇ ਬਰੀ ਕਰ ਦਿੱਤਾ। ਸਾਲ 2014 ਤੱਕ ਬਚੇ ਸਾਰੇ ਲੋਕਾਂ ਦੀ ਮੌਤ ਦੀ ਸਜ਼ਾ ਉਮਰ ਕੈਦ ਵਿੱਚ ਤਬਦੀਲ ਕਰ ਦਿੱਤੀ ਗਈ। 2022 ਵਿੱਚ ਬਚੇ ਹੋਏ ਸੱਤੇ ਦੋਸ਼ੀਆਂ ਨੂੰ ਜੇਲ੍ਹ ਤੋਂ ਰਿਹਾ ਵੀ ਕਰ ਦਿੱਤਾ ਗਿਆ। ਹੁਣ ਕੋਈ ਵੀ ਇਸ ਕੇਸ ਦੇ ਸਬੰਧ ਵਿੱਚ ਜੇਲ੍ਹ ਵਿੱਚ ਨਹੀਂ ਹੈ ਅਤੇ ਨਾ ਹੀ ਕਿਸੇ ਨੂੰ ਫਾਂਸੀ ਹੋਈ। ਸਾਲ 1999 ਵਿੱਚ ਫਾਂਸੀ ਦੀ ਸਜ਼ਾ ਹੋਈ ਸੀ ਮੁਲਜ਼ਮ ਨਲਿਨੀ ਸ਼੍ਰੀਹਰਨ ਨੂੰ। ਉਸ ਦੇ ਲਈ ਸੋਨੀਆ ਗਾਂਧੀ ਨੇ ਖੁਦ ਰਹਿਮ ਦੀ ਅਪੀਲ ਕੀਤੀ, ਕਿਉਂਕਿ ਨਲਿਨੀ ਉਸ ਵੇਲੇ ਗਰਭਵਤੀ ਸੀ। ਸੋਨੀਆ ਦਾ ਤਰਕ ਸੀ ਕਿ ਜੋ ਬੱਚਾ ਇਸ ਦੁਨੀਆ ਵਿੱਚ ਆਇਆ ਹੀ ਨਹੀਂ, ਇਸ ਵਿੱਚ ਉਸ ਦੀ ਕੋਈ ਗਲਤੀ ਨਹੀਂ ਹੈ। ਸਾਲ 2008 ਵਿੱਚ ਪ੍ਰਿਯੰਕਾ ਗਾਂਧੀ ਨੇ ਨਲਿਨੀ ਨਾਲ ਜੇਲ੍ਹ ਵਿੱਚ ਮੁਲਾਕਾਤ ਕੀਤੀ ਸੀ। ਹੁਣ ਸਵਾਲ ਇਹ ਹੈ ਕਿ LTTE ਦੇ ਮੁਖੀ ਪ੍ਰਭਾਕਰਨ ਦਾ ਕੀ ਹੋਇਆ, ਜਿਸ ਦੇ ਹੁਕਮਾਂ ਤੇ ਰਾਜੀਵ ਗਾਂਧੀ ਦੇ ਕਤਲ ਦੀ ਸਾਜ਼ਿਸ਼ ਰਚੀ ਗਈ ਸੀ? ਮਈ 2009 ਨੂੰ ਸ਼੍ਰੀਲੰਕਾ ਦੀ ਸੈਨਾ ਨੇ ਐਲਾਨ ਕੀਤਾ ਕਿ ਲਿੱਟੇ ਦੇ ਆਗੂ ਪ੍ਰਭਾਕਰਨ ਦੀ ਮੌਤ ਹੋ ਗਈ ਹੈ। ਸ਼ੁਰੂਆਤ ਵਿੱਚ ਫੌਜ ਨੇ ਕਿਹਾ ਸੀ ਕਿ ਪ੍ਰਭਾਕਰਨ ਦੀ ਮੌਤ ਉਸ ਸਮੇਂ ਹੋਈ ਜਦੋਂ ਉਹ ਇੱਕ ਐਂਬੂਲੈਂਸ ਵਿੱਚ ਸਵਾਰ ਹੋ ਕੇ ਫਰਾਰ ਹੋ ਰਿਹਾ ਸੀ, ਪਰ ਬਾਅਦ ਵਿੱਚ ਫੌਜ ਨੇ ਹੀ ਕਿਹਾ ਕਿ ਪ੍ਰਭਾਕਰਨ ਦੀ ਲਾਸ਼ ਨੰਤੀ ਕਦਾਲ ਤੱਟ ਤੇ ਪਾਈ ਗਈ ਅਤੇ ਉਸ ਨੂੰ ਗੋਲੀ ਲੱਗੀ ਹੋਈ ਸੀ। ਤਮਿਲ ਟਾਈਗਰਸ ਨੇ ਉਸ ਵੇਲੇ ਪ੍ਰਭਾਕਰਨ ਦੀ ਮੌਤ ਦਾ ਖੰਡਨ ਕੀਤਾ ਸੀ ਅਤੇ ਕਿਹਾ ਸੀ ਕਿ ਉਹਨਾਂ ਦਾ ਆਗੂ ਜਿਉਂਦਾ ਹੈ ਅਤੇ ਸੁਰੱਖਿਅਤ ਹੈ। ਹਾਲਾਂਕਿ ਇੱਕ ਹਫ਼ਤੇ ਬਾਅਦ ਟਾਈਗਰਸ ਨੇ ਇੱਕ ਬਿਆਨ ਜਾਰੀ ਕੀਤਾ ਅਤੇ ਕਿਹਾ ਕਿ ਉਹਨਾਂ ਦਾ ਆਗੂ ਸ਼ਹੀਦ ਹੋ ਗਿਆ ਹੈ। ਕਹਾਣੀ ਦੇ ਅੰਤ ਵਿੱਚ ਇਹੀ ਗੱਲ ਸਾਹਮਣੇ ਆਉਂਦੀ ਹੈ ਕਿ LTTE ਅਤੇ ਸ਼੍ਰੀਲੰਕਾ ਸਰਕਾਰ ਦੇ ਵਿਚਾਲੇ ਜੋ ਲੜਾਈ ਸੀ, ਉਸ ਵਿੱਚ ਹੱਥ ਪਾ ਕੇ ਰਾਜੀਵ ਗਾਂਧੀ ਨੇ ਉਹ ਗਲਤੀ ਕਰ ਦਿੱਤੀ ਜਿਸ ਦੀ ਕੀਮਤ ਉਹਨਾਂ ਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪਈ।